ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਜਦੋਂ ਬਾਦਸ਼ਾਹ ਜਹਾਂਗੀਰ ਨੂੰ ਮਿਲਣ ਗਏ ਤਾਂ ਬਾਦਸ਼ਾਹ ਨੇ ਬੜੇ ਹੀ ਆਦਰ ਸਤਿਕਾਰ ਨਾਲ ਗੁਰੂ ਜੀ ਦਾ ਸਵਾਗਤ ਕੀਤਾ ਤੇ ਗੁਰੂ ਜੀ ਨਾਲ ਕੁਝ ਸਮਾਂ ਗੱਲਾਂ ਬਾਤਾਂ ਕਰਨ ਤੋਂ ਬਾਅਦ ਬਾਦਸ਼ਾਹ ਬੜਾ ਖੁਸ਼ ਹੋਇਆ, ਕਿਉਂਕਿ ਗੁਰੂ ਜੀ ਦੇ ਮੂੰਹੋਂ ਨਿਕਲਿਆ ਹਰ ਇੱਕ ਪਵਿੱਤਰ ਸ਼ਬਦ ਬਾਦਸ਼ਾਹ ਨੂੰ ਬੜਾ ਪ੍ਰਭਾਵਿਤ ਕਰਦਾ ਸੀ। ਇੱਕ ਦਿਨ ਬਾਦਸ਼ਾਹ ਜਹਾਂਗੀਰ ਗੁਰੂ ਜੀ ਨੂੰ ਸ਼ਿਕਾਰ ਖੇਡਣ ਲਈ ਆਪਣੇ ਨਾਲ ਲੈ ਗਿਆ ਤਾਂ ਜੰਗਲ ਵਿੱਚ ਇੱਕ ਸ਼ੇਰ ਨੇ ਬਾਦਸ਼ਾਹ ਉੱਪਰ ਹਮਲਾ ਕਰ ਦਿੱਤਾ, ਜਿਸ ਨਾਲ ਬਾਦਸ਼ਾਹ ਪੂਰੀ ਤਰ੍ਹਾਂ ਪ੍ਰਭਾਵਿਤ ਹੋ ਗਿਆ ਤੇ ਆਪਣੀ ਜਾਨ ਦੀ ਖਾਤਰ ਗੁਰੂ ਜੀ ਤੋਂ ਮਦਦ ਮੰਗਣ ਲੱਗਾ। ਤਾਂ ਗੁਰੂ ਜੀ ਨੇ ਆਪਣੀ ਤਲਵਾਰ ਨਾਲ ਸ਼ੇਰ ਦੇ ਦੋ ਟੋਟੇ ਕਰਕੇ ਉਸ ਦਾ ਉਧਾਰ ਕਰ ਦਿੱਤਾ। ਬਾਦਸ਼ਾਹ ਜਹਾਂਗੀਰ ਗੁਰੂ ਜੀ ਦੀ ਤਲਵਾਰਬਾਜ਼ੀ ਤੇ ਉਹਨਾਂ ਦੇ ਮੂੰਹੋਂ ਨਿਕਲਦੇ ਸ਼ਬਦਾਂ ਤੋਂ ਬਹੁਤ ਪ੍ਰਭਾਵਿਤ ਹੁੰਦਾ ਸੀ। ਗੁਰੂ ਜੀ ਨਾਲ ਮੇਲ ਮਿਲਾਪ ਰੱਖਣਾ ਉਸ ਨੂੰ ਬਹੁਤ ਚੰਗਾ ਲੱਗਦਾ ਸੀ, ਪਰ ਇਸ ਮੇਲ ਮਿਲਾਪ ਤੋਂ ਦੀਵਾਨ ਚੰਦੂ ਲਾਲ ਅੰਦਰੋਂ ਹੀ ਅੰਦਰ ਦੁਖੀ ਹੋ ਰਿਹਾ ਸੀ ਤੇ ਉਸਨੇ ਇੱਕ ਯੋਜਨਾ ਬਣਾਈ ਕਿ ਕਿਸੇ ਨਾ ਕਿਸੇ ਤਰ੍ਹਾਂ ਬਾਦਸ਼ਾਹ ਨੂੰ ਗੁਰੂ ਜੀ ਤੋਂ ਪਿਛਾਂਹ ਕੀਤਾ ਜਾਵੇ। ਦੀਵਾਨ ਚੰਦੂ ਲਾਲ ਨੇ ਆਪਣੀ ਯੋਜਨਾ ਦੇ ਅਨੁਸਾਰ ਇੱਕ ਜੋਤਸ਼ੀ ਨਾਲ ਗਣਸਟ ਕੀਤੀ ਤੇ ਉਸ ਜੋਤਸ਼ੀ ਨੂੰ ਸਮਝਾਇਆ ਕਿ ਤੂੰ ਬਾਦਸ਼ਾਹ ਨੂੰ ਇਹ ਕਹਿ ਕੇ ਡਰਾਉਣਾ ਹੈ ਕਿ ਤੇਰੇ ਉੱਪਰ ਸ਼ਨੀ ਦੀ ਸਾੜ ਸਤੀ ਸ਼ੁਰੂ ਹੋਣ ਵਾਲੀ ਹੈ, ਜਿਹੜੀ ਕਿ ਤੇਰੇ ਵਾਸਤੇ ਬਹੁਤ ਘਾਤਕ ਹੋਵੇਗੀ। ਇਸ ਸਾੜ ਸਤੀ ਦੇ ਪ੍ਰਕੋਪ ਤੋਂ ਬਚਣ ਦਾ ਸਿਰਫ ਇੱਕੋ ਇੱਕ ਹੀ ਰਸਤਾ ਹੈ, ਉਹ ਇਹ ਹੈ ਕਿ ਇਸ ਵਾਸਤੇ ਕਿਸੇ ਬਹੁਤ ਵੱਡੇ ਮਹਾਂਪੁਰਖ ਨੂੰ ਗਵਾਲੀਅਰ ਦੇ ਕਿਲ੍ਹੇ ਵਿੱਚ ਬੈਠ ਕੇ ਚਾਲੀ ਦਿਨ ਦਾ ਤਪ ਕਰਨਾ ਪਵੇਗਾ। ਪਰ ਇੱਕ ਜ਼ਰੂਰੀ ਗੱਲ ਇਹ ਵੀ ਹੈ ਕਿ ਤੁਹਾਡੇ ਭਲੇ ਵਾਸਤੇ ਜਿਹੜਾ ਵੀ ਮਹਾਂਪੁਰਖ ਤਪ ਉੱਤੇ ਬੈਠੇਗਾ, ਉਹ ਮਹਾਂਪੁਰਖ ਖੱਤਰੀ ਪਰਿਵਾਰ ਦਾ ਹੋਣਾ ਚਾਹੀਦਾ ਹੈ। ਦੀਵਾਨ ਚੰਦੂ ਲਾਲ ਦੇ ਦੁਆਰਾ ਸਮਝਾਈ ਗਈ ਇਹ ਗੱਲ ਜਦੋਂ ਜੋਤਸ਼ੀ ਨੇ ਬਾਦਸ਼ਾਹ ਨੂੰ ਕਹੀ ਤਾਂ ਜੋਤਸ਼ੀ ਦੇ ਮੂੰਹੋਂ ਇਹ ਗੱਲ ਸੁਣ ਕੇ ਬਾਦਸ਼ਾਹ ਪੂਰੀ ਤਰ੍ਹਾਂ ਘਬਰਾ ਗਿਆ ਤੇ ਘਬਰਾਹਟ ਦੇ ਵਿੱਚ ਆ ਕੇ ਆਖਣ ਲੱਗਾ ਕਿ ਖੱਤਰੀ ਪਰਿਵਾਰ ਵਿੱਚੋਂ ਐਸਾ ਕਿਹੜਾ ਮਹਾਂਪੁਰਖ ਹੋਵੇਗਾ ਜੋ ਮੇਰੇ ਲਈ ਚਾਲੀ ਦਿਨ ਦੇ ਤਪ ਤੇ ਬੈਠੇਗਾ। ਤਾਂ ਬਾਦਸ਼ਾਹ ਦੇ ਮੂੰਹੋਂ ਇਹ ਗੱਲ ਨਿਕਲਦਿਆਂ ਹੀ ਚੰਦੂ ਲਾਲ ਨੇ ਮੌਕਾ ਸੰਭਾਲਿਆ ਤੇ ਕਿਹਾ ਕਿ ਬਾਦਸ਼ਾਹ ਜੀ, ਜ਼ਿਆਦਾ ਸੋਚਣ ਦੀ ਲੋੜ ਨਹੀਂ ਹੈ, ਕਿਉਂਕਿ ਇਸ ਤਰ੍ਹਾਂ ਦਾ ਮਹਾਂਪੁਰਖ ਤੁਹਾਡੇ ਕੋਲ ਹੀ ਹੈ, ਜਿਸ ਨੇ ਤੁਹਾਡੀ ਜਾਨ ਨੂੰ ਬਚਾਉਣ ਲਈ ਉਸ ਮਹਾਂਪੁਰਖ ਸ਼ੇਰ ਨੂੰ ਮਾਰਿਆ ਸੀ ਤੇ ਨਾਲੇ ਉਹ ਮਹਾਂਪੁਰਖ ਖੱਤਰੀ ਜਾਤ ਨਾਲ ਹੀ ਸੰਬੰਧ ਰੱਖਦਾ ਹੈ।
ਦੀਵਾਨ ਚੰਦੂ ਲਾਲ ਦੇ ਮੂੰਹੋਂ ਗੁਰੂ ਜੀ ਦਾ ਨਾਮ ਸੁਣ ਕੇ ਬਾਦਸ਼ਾਹ ਸੋਚਾਂ ਵਿੱਚ ਪੈ ਗਿਆ ਤੇ ਆਖਣ ਲੱਗਾ ਕਿ ਸਿੱਖਾਂ ਦੇ ਛੇਵੇਂ ਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਇਸ ਗੱਲ ਨੂੰ ਕਿਵੇਂ ਮੰਨ ਜਾਣਗੇ, ਕਿਉਂਕਿ ਉਹ ਤਾਂ ਮਹਾਨ ਗੁਰਗੱਦੀ ਤੇ ਬਿਰਾਜਮਾਨ ਹਨ। ਤਾਂ ਬਾਦਸ਼ਾਹ ਦੇ ਮੂੰਹੋਂ ਇਹ ਗੱਲਾਂ ਸੁਣ ਕੇ ਦੀਵਾਨ ਚੰਦੂ ਲਾਲ ਨੇ ਬੜੀ ਹੀ ਚਲਾਕੀ ਨਾਲ ਬਾਦਸ਼ਾਹ ਨੂੰ ਭਰਮਾਇਆ ਤੇ ਕਿਹਾ ਕਿ ਤੁਸੀਂ ਬਾਕੀ ਸ਼ੰਕਾਵਾਂ ਛੱਡੋ ਤੇ ਬਸ ਗੁਰੂ ਜੀ ਦੇ ਕਿਲ੍ਹੇ ਅੰਦਰ ਬੈਠਣ ਦਾ ਵਧੀਆ ਤੋਂ ਵਧੀਆ ਪ੍ਰਬੰਧ ਕਰੋ। ਮੌਤ ਦੀ ਚਿੰਤਾ ਵਿੱਚ ਡੁੱਬਿਆ ਹੋਇਆ ਬਾਦਸ਼ਾਹ ਗੁਰੂ ਜੀ ਪਾਸ ਪਹੁੰਚ ਗਿਆ ਤਾਂ ਬਾਦਸ਼ਾਹ ਦਾ ਉਦਾਸੀ ਚਿਹਰਾ ਦੇਖ ਕੇ ਗੁਰੂ ਜੀ ਨੇ ਉਸ ਤੋਂ ਚਿੰਤਾ ਦਾ ਕਾਰਨ ਪੁੱਛਿਆ ਤਾਂ ਬਾਦਸ਼ਾਹ ਨੇ ਗੁਰੂ ਜੀ ਸਾਹਮਣੇ ਬੇਨਤੀ ਕੀਤੀ ਕਿ ਗੁਰੂ ਜੀ, ਮੇਰੇ ਉੱਪਰ ਸਾੜ ਸਤੀ ਦਾ ਪ੍ਰਕੋਪ ਆਉਣ ਵਾਲਾ ਹੈ ਤੇ ਇਸ ਪ੍ਰਕੋਪ ਤੋਂ ਮੈਨੂੰ ਸਿਰਫ ਤੁਸੀਂ ਹੀ ਬਚਾ ਸਕਦੇ ਹੋ। ਇਸ ਵਾਸਤੇ ਆਪ ਜੀ ਗਵਾਲੀਅਰ ਦੇ ਕਿਲ੍ਹੇ ਵਿੱਚ ਬੈਠ ਕੇ ਚਾਲੀ ਦਿਨ ਤੱਕ ਖੁਦਾ ਦਾ ਨਾਮ ਸਿਮਰਨ ਕਰੋ। ਮੈਂ ਆਪ ਜੀ ਦਾ ਇਹ ਅਹਿਸਾਨ ਜ਼ਿੰਦਗੀ ਭਰ ਨਹੀਂ ਭੁੱਲਾਂਗਾ। ਬਾਦਸ਼ਾਹ ਦੇ ਮੂੰਹੋਂ ਇਹ ਗੱਲਾਂ ਸੁਣ ਕੇ ਗੁਰੂ ਜੀ ਪੂਰੀ ਤਰ੍ਹਾਂ ਜਾਣ ਚੁੱਕੇ ਸਨ ਕਿ ਇਹ ਦੀਵਾਨ ਚੰਦੂ ਲਾਲ ਦੀ ਚਾਲ ਹੈ ਤੇ ਜੇਕਰ ਅਸੀਂ ਬਾਦਸ਼ਾਹ ਨੂੰ ਨਾ ਕੀਤੀ ਤਾਂ ਇਸ ਨਾਲ ਪੂਰੀ ਸਿੱਖ ਕੌਮ ਦਾ ਵਿਗਾੜ ਪੈ ਜਾਵੇਗਾ ਤੇ ਬਾਦਸ਼ਾਹ ਜਹਾਂਗੀਰ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਦੇ ਅਸਲ ਤੱਤ ਨੂੰ ਕਦੇ ਵੀ ਨਹੀਂ ਜਾਣ ਪਾਵੇਗਾ। ਗੁਰੂ ਜੀ ਦੁਆਰਾ ਸੋਚ ਵਿਚਾਰ ਕਰਨ ਤੋਂ ਬਾਅਦ ਬਾਦਸ਼ਾਹ ਦੇ ਫੈਸਲੇ ਨੂੰ ਪ੍ਰਵਾਨ ਕਰ ਲਿਆ ਗਿਆ, ਜਿਸ ਨੂੰ ਸੁਣ ਕੇ ਬਾਦਸ਼ਾਹ ਬੜਾ ਖੁਸ਼ ਹੋਇਆ। ਬਾਦਸ਼ਾਹ ਨੇ ਗਵਾਲੀਅਰ ਦੇ ਕਿਲ੍ਹੇ ਵਿੱਚ ਹੁਕਮ ਜਾਰੀ ਕੀਤਾ ਕਿ ਗੁਰੂ ਜੀ ਦਾ ਕਿਲ੍ਹੇ ਦੇ ਅੰਦਰ ਸਵਾਗਤ ਹੈ ਤੇ ਹਰ ਤਰ੍ਹਾਂ ਦੀ ਸੇਵਾ ਸੰਭਾਲ ਦਾ ਧਿਆਨ ਚੰਗੀ ਤਰ੍ਹਾਂ ਰੱਖਿਆ ਜਾਵੇ। ਧੰਨ ਧੰਨ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੁਆਰਾ ਕੁਝ ਜ਼ਿੰਮੇਦਾਰ ਸਿੱਖਾਂ ਨੂੰ ਅਲੱਗ-ਅਲੱਗ ਜ਼ਿੰਮੇਵਾਰੀਆਂ ਸੌਂਪ ਦਿੱਤੀਆਂ ਗਈਆਂ ਤੇ ਆਪ ਪੰਜ ਸਿੱਖਾਂ ਨੂੰ ਨਾਲ ਲੈ ਕੇ ਗਵਾਲੀਅਰ ਦੇ ਕਿਲ੍ਹੇ ਵਿੱਚ ਪਹੁੰਚ ਗਏ। ਗਵਾਲੀਅਰ ਕਿਲ੍ਹੇ ਦਾ ਕਿਲ੍ਹੇਦਾਰ, ਜਿਸ ਦਾ ਨਾਮ ਹਰੀਦਾਸ ਸੀ, ਤੇ ਉਹ ਗੁਰੂ ਜੀ ਦੇ ਦਰਸ਼ਨਾਂ ਵਾਸਤੇ ਪਹਿਲਾਂ ਤੋਂ ਹੀ ਬਹੁਤ ਉਤਾਵਲਾ ਸੀ ਤੇ ਉਹ ਗੁਰੂ ਜੀ ਦੇ ਦਰਸ਼ਨ ਪਾ ਕੇ ਨਿਹਾਲ ਹੋ ਗਿਆ। ਕਿਲ੍ਹੇ ਦੇ ਅੰਦਰ ਵੱਡੇ ਵੱਡੇ ਰਾਜੇ ਕੈਦ ਦੀ ਸਜ਼ਾ ਕੱਟ ਰਹੇ ਸਨ, ਜਿਨ੍ਹਾਂ ਦਾ ਕਿਲ੍ਹੇ ਅੰਦਰ ਰਹਿਣ ਸਹਿਣ ਬਹੁਤ ਮਾੜਾ ਸੀ ਤੇ ਨਾ ਹੀ ਉਹਨਾਂ ਨੂੰ ਰਿਹਾ ਹੋਣ ਦੀ ਕੋਈ ਉਮੀਦ ਜਾਪ ਰਹੀ ਸੀ।
ਪਰ ਜਦੋਂ ਗੁਰੂ ਜੀ ਕਿਲ੍ਹੇ ਦੇ ਅੰਦਰ ਰਹਿਣ ਲੱਗੇ ਤਾਂ ਉਹਨਾਂ ਰਾਜਿਆਂ ਦੀ ਵੀ ਲੰਗਰ ਪਾਣੀ ਵਜੋਂ ਵਧੀਆ ਸੇਵਾ ਹੋਣ ਲੱਗੀ। ਕੁਝ ਦਿਨ ਬਾਅਦ ਗੁਰੂ ਜੀ ਦੁਆਰਾ ਭਾਈ ਜੇਠਾ ਜੀ ਤੇ ਭਾਈ ਪ੍ਰਾਣਾ ਜੀ ਨੂੰ ਹੁਕਮ ਦਿੱਤਾ ਗਿਆ ਕਿ ਤੁਸੀਂ ਦੋਨੋਂ ਜਾਣੇ ਬਾਹਰ ਜਾ ਕੇ ਹੱਥੀਂ ਕਿਰਤ ਕਰਕੇ ਉਸ ਦਾ ਰਾਸ਼ਨ ਲੈ ਕੇ ਆਓ, ਕਿਉਂਕਿ ਅਸੀਂ ਕਿਰਤ ਦੁਆਰਾ ਤਿਆਰ ਕੀਤਾ ਲੰਗਰ ਛਕਾਂਗੇ। ਤਾਂ ਗੁਰੂ ਜੀ ਦੇ ਹੁਕਮ ਅਨੁਸਾਰ ਉਹ ਦੋਨੇ ਸਿੱਖ ਬਾਹਰ ਜਾ ਕੇ ਇੱਕ ਭਾਂਡੇ ਘੜਨ ਵਾਲੇ ਕੋਲ ਮਜ਼ਦੂਰੀ ਕਰਨ ਲੱਗੇ। ਦੋਨੇ ਸਿੱਖ ਆਪਣੇ ਦਸਾਂ ਨੌਹਾਂ ਦੀ ਕੀਤੀ ਕਮਾਈ ਦਾ ਪ੍ਰਸ਼ਾਦਾ ਪਾਣੀ ਤਿਆਰ ਕਰਦੇ ਤੇ ਗੁਰੂ ਜੀ ਉਸੇ ਕਿਰਤ ਦੀ ਕਮਾਈ ਦਾ ਲੰਗਰ ਛਕਦੇ। ਲਾਲ ਇਸ ਗੱਲ ਤੋਂ ਬੜਾ ਖੁਸ਼ ਸੀ ਕਿ ਮੈਂ ਆਪਣੀਆਂ ਚਾਲਾਂ ਚੱਲ ਕੇ ਗੁਰੂ ਜੀ ਨੂੰ ਕਿਸੇ ਨਾ ਕਿਸੇ ਤਰ੍ਹਾਂ ਅੰਦਰ ਬੰਦ ਕਰਵਾ ਦਿੱਤਾ ਹੈ ਤੇ ਹੁਣ ਮੈਂ ਕਿਸੇ ਨਾ ਕਿਸੇ ਤਰ੍ਹਾਂ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦੇਵਾਂਗਾ। ਚੰਦੂ ਲਾਲ ਨੇ ਆਪਣੇ ਇੱਕ ਬੰਦੇ ਰਾਹੀਂ ਕਿਲ੍ਹੇ ਦੇ ਕਿਲ੍ਹੇਦਾਰ ਹਰੀਦਾਸ ਪਾਸ ਇੱਕ ਪੱਤਰ ਭੇਜਿਆ, ਜਿਸ ਵਿੱਚ ਲਿਖਿਆ ਹੋਇਆ ਸੀ ਕਿ ਤੁਹਾਡੇ ਕਿਲ੍ਹੇ ਅੰਦਰ ਮੇਰਾ ਸਭ ਤੋਂ ਵੱਡਾ ਦੁਸ਼ਮਣ ਗੁਰੂ ਹਰਗੋਬਿੰਦ ਸਾਹਿਬ ਜੀ ਬੈਠਾ ਹੋਇਆ ਹੈ, ਜਿਸ ਨੂੰ ਤੁਸੀਂ ਜ਼ਹਿਰੀਲੀ ਪੁਸ਼ਾਕ ਪਹਿਨਾ ਕੇ ਖਤਮ ਕਰ ਦੇਵੋ। ਜੇਕਰ ਤੁਸੀਂ ਇਸ ਤਰ੍ਹਾਂ ਕਰ ਦੇਵੋਗੇ ਤਾਂ ਮੈਂ ਤੁਹਾਡਾ ਬਾਦਸ਼ਾਹ ਦੀ ਤਰਫੋਂ ਆਦਰ ਸਤਿਕਾਰ ਕਰਾਵਾਂਗਾ ਕਿ ਤੁਹਾਨੂੰ ਆਪਣਾ ਮਿੱਤਰ ਬਣਾ ਲਵਾਂਗਾ। ਕਿਲ੍ਹੇਦਾਰ ਹਰੀਦਾਸ ਨੇ ਇਹ ਪੂਰੀ ਸੱਚਾਈ ਗੁਰੂ ਜੀ ਨੂੰ ਦੱਸੀ ਤੇ ਕਿਹਾ, ਗੁਰੂ ਜੀ ਤੁਹਾਨੂੰ ਕਿਲ੍ਹੇ ਦੇ ਅੰਦਰ ਲੈ ਕੇ ਆਉਣ ਦੀ ਸਾਰੀ ਚਾਲ ਚੰਦੂ ਲਾਲ ਦੀ ਰਚੀ ਹੈ ਤੇ ਹੁਣ ਵੀ ਉਹ ਮੇਰੇ ਪਾਸੋਂ ਆਪ ਜੀ ਨੂੰ ਖਤਮ ਕਰਵਾਉਣਾ ਚਾਹੁੰਦਾ ਹੈ, ਪਰ ਮੈਂ ਉਸ ਦੀ ਗੱਲ ਕਦੀ ਵੀ ਨਹੀਂ ਮੰਨਾਂਗਾ ਤੇ ਮੇਰੀ ਔਕਾਤ ਵੀ ਨਹੀਂ ਹੈ ਕਿ ਮੈਂ ਆਪ ਜੀ ਵਰਗੇ ਮਹਾਂਪੁਰਖਾਂ ਨੂੰ ਇੱਕ ਖਰੋਚ ਵੀ ਦੇ ਸਕਾਂ। ਜਦੋਂ ਚੰਦੂ ਲਾਲ ਨੂੰ ਇਸ ਗੱਲ ਦਾ ਪਤਾ ਲੱਗਾ ਕਿ ਕਿਲ੍ਹੇਦਾਰ ਹਰੀਦਾਸ ਨੇ ਮੇਰੀ ਗੱਲ ਨਹੀਂ ਮੰਨੀ ਤਾਂ ਉਹ ਬੜਾ ਦੁਖੀ ਹੋਇਆ ਤੇ ਉਸਨੇ ਗੁਰੂ ਜੀ ਨੂੰ ਖਤਮ ਕਰਨ ਲਈ ਇੱਕ ਹੋਰ ਯੋਜਨਾ ਬਣਾਈ। ਚੰਦੂ ਲਾਲ ਨੇ ਬਾਦਸ਼ਾਹ ਦੇ ਵਜ਼ੀਰਾਂ ਨੂੰ ਚੰਗਾ ਧਨ ਦੇ ਕੇ ਇਹ ਸਮਝਾਇਆ ਕਿ ਉਹ ਬਾਦਸ਼ਾਹ ਨੂੰ ਯਾਦ ਹੀ ਨਾ ਕਰਾਉਣ ਕਿ ਗੁਰੂ ਜੀ ਨੂੰ ਚਾਲੀ ਦਿਨ ਬਾਅਦ ਕਿਲ੍ਹੇ ਤੋਂ ਬਾਹਰ ਕੱਢਣਾ ਹੈ। ਤਾਂ ਵਜ਼ੀਰਾਂ ਨੇ ਲਾਲਚ ਵਿੱਚ ਆ ਕੇ ਇਸੇ ਤਰ੍ਹਾਂ ਹੀ ਕੀਤਾ। ਉਹ ਬਾਦਸ਼ਾਹ ਨੂੰ ਹਮੇਸ਼ਾ ਇਹੀ ਬੋਲਦੇ ਸਨ ਕਿ ਗੁਰੂ ਜੀ ਕਿਲ੍ਹੇ ਦੇ ਅੰਦਰ ਆਨੰਦ ਵਿੱਚ ਹਨ ਤੇ ਉਹ ਲੰਮੇ ਸਮੇਂ ਤੱਕ ਕਿਲ੍ਹੇ ਦੇ ਅੰਦਰ ਹੀ ਰਹਿਣਾ ਚਾਹੁੰਦੇ ਹਨ ਤੇ ਨਾਲੇ ਗੁਰੂ ਜੀ ਜਿੰਨਾ ਚਿਰ ਕਿਲ੍ਹੇ ਦੇ ਅੰਦਰ ਰਹਿੰਦੇ ਹਨ, ਓਨਾ ਚਿਰ ਤੁਹਾਡੀ ਹੀ ਭਲਾਈ ਹੈ, ਕਿਉਂਕਿ ਕਿਲ੍ਹੇ ਦੇ ਅੰਦਰ ਰਹਿ ਕੇ ਗੁਰੂ ਜੀ ਤੁਹਾਡੇ ਲਈ ਜਿੰਨਾ ਚਿਰ ਸਿਮਰਨ ਕਰਦੇ ਰਹਿਣਗੇ, ਓਨਾ ਚਿਰ ਤੁਹਾਨੂੰ ਕੋਈ ਵੀ ਦੁੱਖ ਤਕਲੀਫ ਨਹੀਂ ਹੋਵੇਗੀ। ਉਧਰ ਗੁਰੂ ਜੀ ਨਾਲ ਆਏ ਪੰਜ ਸਿੱਖਾਂ ਨੇ ਆਪਸ ਵਿੱਚ ਕੇ ਸਲਾਹ ਕੀਤੀ ਕਿ ਵਜ਼ੀਰਾਂ ਨੇ ਬਾਦਸ਼ਾਹ ਦੇ ਬੁੱਧੀ ਨੂੰ ਕਾਬੂ ਕਰ ਲਿਆ ਹੈ ਤੇ ਕਿਤੇ ਇਹ ਨਾ ਹੋਵੇ ਕਿ ਚੰਦੂ ਆਪਣਾ ਕਾਰਜ ਪੂਰਾ ਕਰ ਜਾਵੇ। ਭਾਈ ਜੇਠਾ ਜੀ ਤੇ ਭਾਈ ਪ੍ਰਾਣਾ ਜੀ ਨੇ ਸਾਰੇ ਸਿੱਖਾਂ ਨਾਲ ਮਿਲ ਕੇ ਸਲਾਹ ਕੀਤੀ ਕਿ ਕਿਸੇ ਨਾ ਕਿਸੇ ਤਰ੍ਹਾਂ ਗੁਰੂ ਜੀ ਨੂੰ ਕਿਲ੍ਹੇ ਤੋਂ ਬਾਹਰ ਲਿਆਂਦਾ ਜਾਵੇ। ਤਾਂ ਸਿੱਖਾਂ ਦੀ ਚਿੰਤਾ ਨੂੰ ਦੇਖਦਿਆਂ ਹੋਇਆਂ ਬਾਬਾ ਬੁੱਢਾ ਜੀ ਨੇ ਕਿਲ੍ਹੇ ਦੇ ਅੰਦਰ ਪਹੁੰਚ ਕੇ ਗੁਰੂ ਜੀ ਨਾਲ ਮੁਲਾਕਾਤ ਕੀਤੀ। ਗੁਰੂ ਜੀ ਦੁਆਰਾ ਉਹਨਾਂ ਪਾਸੋਂ ਮਾਤਾ ਜੀ ਤੇ ਸਮੂਹ ਸੰਗਤ ਦੀ ਖਬਰ ਪੁੱਛੀ ਤਾਂ ਬਾਬਾ ਬੁੱਢਾ ਜੀ ਨੇ ਦੱਸਿਆ ਕਿ ਸ੍ਰੀ ਹਰਿਮੰਦਰ ਸਾਹਿਬ ਵਿਖੇ ਸਭ ਕੁਝ ਠੀਕ ਠਾਕ ਹੈ, ਪਰ ਮਾਤਾ ਗੰਗਾ ਜੀ ਤੁਹਾਨੂੰ ਲੈ ਕੇ ਚਿੰਤਾ ਵਿੱਚ ਹਨ ਤੇ ਉਹ ਤੁਹਾਨੂੰ ਜਲਦੀ ਹੀ ਆਪਣੀਆਂ ਅੱਖਾਂ ਸਾਹਮਣੇ ਦੇਖਣਾ ਚਾਹੁੰਦੇ ਹਨ। ਤਾਂ ਬਾਬਾ ਬੁੱਢਾ ਜੀ ਦੇ ਮੂੰਹੋਂ ਇਹ ਗੱਲ ਸੁਣ ਕੇ ਗੁਰੂ ਜੀ ਫਰਮਾਏ ਕਿ ਸਾਡਾ ਸੁਨੇਹਾ ਸੰਗਤ ਤੱਕ ਪਹੁੰਚਾ ਦੇਣਾ ਕਿ ਅਸੀਂ ਬਿਲਕੁਲ ਠੀਕ ਠਾਕ ਹਾਂ ਤੇ ਛੇਤੀ ਹੀ ਕਿਲ੍ਹੇ ਤੋਂ ਬਾਹਰ ਆ ਜਾਵਾਂਗੇ। ਉਧਰ ਚੰਦੂ ਲਾਲ ਨੇ ਆਪਣੀਆਂ ਚਾਲਾਂ ਚੱਲ ਕੇ ਬਾਦਸ਼ਾਹ ਨੂੰ ਦਿੱਲੀ ਵੱਲ ਭੇਜ ਦਿੱਤਾ, ਕਿਉਂਕਿ ਚੰਦੂ ਲਾਲ ਚਾਹੁੰਦਾ ਸੀ ਕਿ ਬਾਦਸ਼ਾਹ ਨੂੰ ਗੁਰੂ ਜੀ ਤੋਂ ਦੂਰ ਰੱਖਿਆ ਜਾਵੇ ਤਾਂ ਕਿ ਉਸ ਨੂੰ ਗੁਰੂ ਜੀ ਦਾ ਕਦੀ ਚੇਤਾ ਹੀ ਨਾ ਆਵੇ। ਬਾਦਸ਼ਾਹ ਦੇ ਵਜ਼ੀਰਾਂ ਨੇ ਬਾਦਸ਼ਾਹ ਨੂੰ ਇਸ ਤਰ੍ਹਾਂ ਉਲਝਾਇਆ ਹੋਇਆ ਸੀ ਕਿ ਹੁਣ ਉਸ ਨੂੰ ਇਹ ਬਿਲਕੁਲ ਵੀ ਨਹੀਂ ਚੇਤਾ ਸੀ ਕਿ ਗੁਰੂ ਜੀ ਕਿਲ੍ਹੇ ਦੇ ਅੰਦਰ ਹੀ ਹਨ। ਇੱਕ ਰਾਤ ਜਦੋਂ ਬਾਦਸ਼ਾਹ ਸੁੱਤਾ ਹੋਇਆ ਸੀ ਤਾਂ ਉਸ ਦੇ ਸੁਪਨੇ ਵਿੱਚ ਕੁਝ ਭਿਆਨਕ ਸ਼ੇਰ ਆਏ, ਜਿਨ੍ਹਾਂ ਨੂੰ ਦੇਖ ਕੇ ਉਹ ਬੁਰੀ ਤਰ੍ਹਾਂ ਡਰ ਗਿਆ ਤੇ ਉਸ ਨੂੰ ਸਾਰੀ ਰਾਤ ਨੀਂਦ ਨਹੀਂ ਆਈ। ਕੁਝ ਦਿਨ ਬਾਅਦ ਫੇਰ ਤੋਂ ਬਾਦਸ਼ਾਹ ਨੂੰ ਸੁਪਨੇ ਵਿੱਚ ਸ਼ੇਰ ਦਿਖਾਈ ਦਿੱਤੇ ਤਾਂ ਇਸ ਵਾਰੀ ਬਾਦਸ਼ਾਹ ਇੰਨਾ ਕੁ ਜ਼ਿਆਦਾ ਡਰ ਗਿਆ ਸੀ ਕਿ ਉਸਨੇ ਅੱਧੀ ਰਾਤ ਨੂੰ ਵੀ ਪੀਰ ਜਲਾਲਦੀਨ ਨੂੰ ਆਪਣੇ ਪਾਸ ਬੁਲਾਇਆ ਤੇ ਇਹਨਾਂ ਸ਼ੇਰਾਂ ਦੇ ਸੁਪਨੇ ਵਿੱਚ ਆਉਣ ਦਾ ਕਾਰਨ ਪੁੱਛਿਆ ਤਾਂ ਪੀਰ ਨੇ ਕਿਹਾ ਕਿ ਤੂੰ ਕਿਸੇ ਰੱਬ ਦੇ ਪਿਆਰੇ ਦਾ ਦਿਲ ਦੁਖਾਇਆ ਹੈ, ਜਿਸ ਦਾ ਤੈਨੂੰ ਇਹ ਫਲ ਮਿਲ ਰਿਹਾ ਹੈ। ਬਾਦਸ਼ਾਹ ਨੇ ਆਪਣੇ ਦਿਲ ਦੀ ਤਸੱਲੀ ਕਰਨ ਲਈ ਮੀਆਂ ਮੀਰ ਜੀ ਨੂੰ ਦਿੱਲੀ ਸੱਦਿਆ ਤੇ ਆਪਣਾ ਦੁੱਖ ਸੁਣਾਇਆ ਤਾਂ ਪੀਰ ਮੀਆਂ ਮੀਰ ਦੇ ਦੁਆਰਾ ਵੀ ਚੰਦੂ ਲਾਲ ਦਾ ਹੀ ਨਾਮ ਲਿਆ ਗਿਆ।
ਕਿਹਾ ਕਿ ਚੰਦੂ ਲਾਲ ਨੇ ਆਪਣੀਆਂ ਭੈੜੀਆਂ ਚਾਲਾਂ ਚੱਲ ਕੇ ਪਹਿਲਾਂ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕਰਵਾਇਆ ਸੀ ਤੇ ਹੁਣ ਉਹਨਾਂ ਦੇ ਸੁਪੁੱਤਰ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਵੀ ਖਤਮ ਕਰਨਾ ਚਾਹੁੰਦਾ ਹੈ ਤੇ ਇਹ ਸਭ ਤੇਰੇ ਕੋਲੋਂ ਕਰਵਾ ਰਿਹਾ ਹੈ, ਜਿਸ ਦਾ ਹੁਣ ਤੈਨੂੰ ਫਲ ਭੋਗਣਾ ਪੈ ਰਿਹਾ ਹੈ। ਪੀਰ ਮੀਆਂ ਮੀਰ ਦੇ ਮੂੰਹੋਂ ਇਹਨਾਂ ਗੱਲਾਂ ਨੂੰ ਸੁਣ ਕੇ ਬਾਦਸ਼ਾਹ ਦਾ ਮਨ ਪੂਰੀ ਤਰ੍ਹਾਂ ਡਗਮਗ ਗਿਆ ਤੇ ਉਹਨਾਂ ਨੇ ਤੁਰੰਤ ਵਜ਼ੀਰ ਖਾਨ ਨੂੰ ਹੁਕਮ ਦਿੱਤਾ ਕਿ ਗੁਰੂ ਜੀ ਨੂੰ ਕਿਲ੍ਹੇ ਤੋਂ ਬਾਹਰ ਲਿਆਂਦਾ ਜਾਵੇ। ਤਾਂ ਬਾਦਸ਼ਾਹ ਦੇ ਹੁਕਮ ਅਨੁਸਾਰ ਵਜ਼ੀਰ ਖਾਨ ਕਿਲ੍ਹੇ ਦੇ ਅੰਦਰ ਪਹੁੰਚ ਗਿਆ ਤੇ ਆਪਣੇ ਦੋਨੋਂ ਹੱਥ ਜੋੜ ਕੇ ਗੁਰੂ ਜੀ ਸਾਹਮਣੇ ਬੇਨਤੀ ਕਰਨ ਲੱਗਾ ਕਿ ਮਹਾਂਪੁਰਖ ਜੀ, ਬਾਦਸ਼ਾਹ ਨੂੰ ਆਪਣੀ ਭੁੱਲ ਚੁੱਕ ਦਾ ਅਹਿਸਾਸ ਹੋ ਚੁੱਕਿਆ ਹੈ ਤੇ ਕਿਰਪਾ ਕਰਕੇ ਤੁਸੀਂ ਸਾਡੇ ਨਾਲ ਦਿੱਲੀ ਚੱਲੋ ਤੇ ਬਾਦਸ਼ਾਹ ਨੂੰ ਦਰਸ਼ਨ ਦਿਓ। ਤਾਂ ਵਜ਼ੀਰ ਖਾਨ ਦੇ ਮੂੰਹੋਂ ਇਹ ਗੱਲ ਸੁਣ ਕੇ ਗੁਰੂ ਜੀ ਫਰਮਾਏ ਕਿ ਸਾਡੇ ਦਿੱਲੀ ਜਾਣ ਵਿੱਚ ਇੱਕ ਵੱਡੀ ਰੁਕਾਵਟ ਪੈਦਾ ਹੋ ਗਈ ਹੈ। ਉਹਨੂੰ ਇਹ ਹੈ ਕਿ ਸਾਡੇ ਕਿਲ੍ਹੇ ਵਿੱਚ ਦਾਖਲ ਹੋਣ ਦੇ ਨਾਲ ਕੈਦੀਆਂ ਨੂੰ ਵੱਡਾ ਸੁੱਖ ਪ੍ਰਾਪਤ ਹੋਇਆ ਹੈ। ਇੱਥੇ ਦੇ ਕਈ ਰਾਜਿਆਂ ਨੇ ਸ਼ਰਨ ਗ੍ਰਹਿਣ ਕਰਕੇ ਇਹ ਬੇਨਤੀ ਕੀਤੀ ਹੈ ਕਿ ਸਾਨੂੰ ਇੱਥੇ ਇਕੱਲਿਆਂ ਛੱਡ ਕੇ ਨਾ ਜਾਣਾ, ਇਸ ਲਈ ਜੇਕਰ ਬਾਦਸ਼ਾਹ ਇਹਨਾਂ ਕੈਦੀਆਂ ਨੂੰ ਸਾਡੇ ਨਾਲ ਹੀ ਰਿਹਾ ਕਰੇਗਾ ਤਾਂ ਹੀ ਅਸੀਂ ਇਸ ਕਿਲ੍ਹੇ ਵਿੱਚੋਂ ਬਾਹਰ ਜਾਵਾਂਗੇ। ਤਾਂ ਗੁਰੂ ਜੀ ਦਾ ਇਹ ਬਿਆਨ ਜਦੋਂ ਬਾਦਸ਼ਾਹ ਨੂੰ ਪਤਾ ਲੱਗਾ ਕਿ ਸਾਰੇ ਕੈਦੀ ਰਾਜੇ ਗੁਰੂ ਜੀ ਦੀ ਸ਼ਰਨ ਵਿੱਚ ਆ ਚੁੱਕੇ ਹਨ ਤੇ ਗੁਰੂ ਜੀ ਦੇ ਨਾਲ ਹੀ ਰਿਹਾ ਹੋਣੇ ਚਾਹੁੰਦੇ ਹਨ, ਤਾਂ ਇਹ ਸੁਣ ਕੇ ਬਾਦਸ਼ਾਹ ਸੋਚਾਂ ਵਿੱਚ ਪੈ ਗਿਆ। ਬੜਾ ਸਾਰਾ ਧਨ ਲਗਾ ਕੇ ਤੇ ਕਈ ਸਾਰੇ ਯਤਨ ਕਰਕੇ ਇਹਨਾਂ ਰਾਜਿਆਂ ਨੂੰ ਕੈਦ ਕੀਤਾ ਸੀ ਤੇ ਇਹਨਾਂ ਨੂੰ ਹੁਣ ਕਿਵੇਂ ਛੱਡਿਆ ਜਾ ਸਕਦਾ ਹੈ? ਤੇ ਬਾਦਸ਼ਾਹ ਦੇ ਮੂੰਹੋਂ ਇਹ ਗੱਲ ਸੁਣ ਕੇ ਵਜ਼ੀਰ ਖਾਨ ਨੇ ਕਿਹਾ ਕਿ ਹਜ਼ੂਰ, ਸਾਰੇ ਸੁੱਖ ਸਰੀਰ ਦੇ ਨਾਲ ਹੀ ਹੁੰਦੇ ਹਨ, ਇਸ ਲਈ ਤੁਹਾਨੂੰ ਆਪਣੇ ਸਰੀਰ ਦੀ ਤੰਦਰੁਸਤੀ ਵਾਸਤੇ ਗੁਰੂ ਜੀ ਦੀ ਇਹ ਗੱਲ ਮੰਨ ਲੈਣੀ ਚਾਹੀਦੀ ਹੈ। ਬਾਦਸ਼ਾਹ ਜਹਾਂਗੀਰ ਨੇ ਕੁਝ ਸਮਾਂ ਸੋਚ ਵਿਚਾਰ ਕਰਨ ਤੋਂ ਬਾਅਦ ਵਜ਼ੀਰ ਖਾਨ ਨੂੰ ਗੁਰੂ ਜੀ ਪਾਸ ਭੇਜ ਦਿੱਤਾ ਤੇ ਕਿਹਾ ਕਿ ਜਿੰਨੇ ਵੀ ਕੈਦੀ ਰਾਜੇ ਗੁਰੂ ਜੀ ਦੇ ਚੋਲੇ ਦਾ ਪੱਲਾ ਫੜ ਲੈਂਦੇ ਹਨ, ਉਹ ਕਿਲ੍ਹੇ ਤੋਂ ਬਾਹਰ ਆ ਸਕਦੇ ਹਨ। ਗੁਰੂ ਜੀ ਦੁਆਰਾ ਰਾਜੇ ਦੇ ਇਸ ਬਿਆਨ ਨੂੰ ਸਵੀਕਾਰ ਕੀਤਾ ਗਿਆ। ਗਵਾਲੀਅਰ ਦੇ ਕਿਲ੍ਹੇ ਨੂੰ ਛੱਡਣ ਵੇਲੇ ਗੁਰੂ ਜੀ ਸੋਹਣੇ ਵਸਤਰ ਪਹਿਨ ਕੇ ਤਿਆਰ ਹੋ ਗਏ ਤੇ ਫਿਰ ਰਾਜਿਆਂ ਨੇ ਆਪਣੇ ਕੋਲ ਬੁਲਾ ਕੇ ਕਿਹਾ ਕਿ ਇੱਕ ਇੱਕ ਰਾਜਾ ਸਾਡੇ ਵਸਤਰ ਦੇ ਇੱਕ ਇੱਕ ਪੱਲੇ ਨੂੰ ਫੜ ਲਵੇ। ਗੁਰੂ ਜੀ ਦੇ ਚੋਲੇ ਦੇ ਪੰਜਾਹ ਪੱਲੇ ਸਨ, ਤਾਂ ਪੰਜਾਹ ਰਾਜਿਆਂ ਨੇ ਪੰਜਾਹ ਪੱਲੇ ਫੜ ਲਏ, ਤਾਂ ਪਿੱਛੋਂ ਦੋ ਰਾਜੇ ਰਹਿ ਗਏ। ਤਾਂ ਉਹਨਾਂ ਦੋਨਾਂ ਰਾਜਿਆਂ ਨੇ ਵੀ ਗੁਰੂ ਜੀ ਅੱਗੇ ਬੇਨਤੀ ਕੀਤੀ ਕਿ ਮਹਾਰਾਜ ਜੀ, ਕਿਰਪਾ ਕਰਕੇ ਸਾਨੂੰ ਵੀ ਮੁਕਤ ਕਰੋ, ਨਹੀਂ ਤਾਂ ਸਾਡੀ ਸਾਰੀ ਉਮਰ ਜੇਲ੍ਹ ਦੇ ਅੰਦਰ ਹੀ ਕੱਟੇਗੀ। ਗੁਰੂ ਜੀ ਦੁਆਰਾ ਉਹਨਾਂ ਦੋਨਾਂ ਰਾਜਿਆਂ ਨੂੰ ਆਪਣੇ ਜੋੜੇ ਦੀਆਂ ਦੋਨੋਂ ਤਣੀਆਂ ਫੜਨ ਲਈ ਕਿਹਾ ਗਿਆ। ਇਸ ਤਰ੍ਹਾਂ ਧੰਨ ਧੰਨ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਬਵੰਜਾ ਰਾਜਿਆਂ ਨੂੰ ਉਸ ਕਿਲ੍ਹੇ ਦੀ ਕੈਦ ਤੋਂ ਰਿਹਾ ਕਰਵਾਇਆ। ਵਜ਼ੀਰ ਖਾਂ ਬੜੇ ਹੀ ਆਦਰ ਸਤਿਕਾਰ ਨਾਲ ਗੁਰੂ ਜੀ ਨੂੰ ਬਵੰਜਾ ਰਾਜਿਆਂ ਸਮੇਤ ਦਿੱਲੀ ਲੈ ਗਿਆ ਤੇ ਜਦੋਂ ਗੁਰੂ ਜੀ ਬਾਦਸ਼ਾਹ ਦੇ ਸਾਹਮਣੇ ਪਹੁੰਚੇ ਤਾਂ ਬਾਦਸ਼ਾਹ ਨੇ ਸਭ ਤੋਂ ਪਹਿਲਾਂ ਗੁਰੂ ਜੀ ਕੋਲੋਂ ਆਪਣੀ ਗਲਤੀ ਦੀ ਮਾਫੀ ਮੰਗੀ, ਜਿਸ ਤੋਂ ਬਾਅਦ ਉਹਨਾਂ ਬਵੰਜਾ ਰਾਜਿਆਂ ਨੇ ਗੁਰੂ ਜੀ ਦਾ ਧੰਨਵਾਦ ਕੀਤਾ। ਆਗਿਆ ਲੈ ਕੇ ਆਪੋ ਆਪਣੇ ਰਾਜਾਂ ਨੂੰ ਵਾਪਸ ਚਲੇ ਗਏ। ਉਧਰ ਚੰਦੂ ਲਾਲ ਦੀ ਸੱਚਾਈ ਦਾ ਜਦੋਂ ਬਾਦਸ਼ਾਹ ਜਹਾਂਗੀਰ ਨੂੰ ਪਤਾ ਲੱਗਾ ਤਾਂ ਬਾਦਸ਼ਾਹ ਨੂੰ ਬਹੁਤ ਕ੍ਰੋਧ ਆਇਆ ਤੇ ਉਸਨੇ ਗੁਰੂ ਜੀ ਨੂੰ ਕਿਹਾ ਕਿ ਇਹ ਤੁਹਾਡਾ ਬਹੁਤ ਵੱਡਾ ਗੁਨਾਹਗਾਰ ਹੈ। ਇਸ ਨੇ ਤੁਹਾਡੇ ਪਿਤਾ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਸਖਤ ਤਸੀਹੇ ਦੇ ਕੇ ਸ਼ਹੀਦ ਕੀਤਾ ਸੀ ਤੇ ਇਹ ਹੁਣ ਤੁਹਾਡੇ ਹਵਾਲੇ ਹੈ, ਤੁਸੀਂ ਜਿੱਦਾਂ ਚਾਹੋ ਉੱਦਾਂ ਦੀ ਸਜ਼ਾ ਇਸ ਨੂੰ ਦੇ ਸਕਦੇ ਹੋ। ਬਾਦਸ਼ਾਹ ਦੇ ਮੂੰਹੋਂ ਇਹ ਗੱਲ ਸੁਣ ਕੇ ਭਾਈ ਜੇਠਾ ਆਦਿ ਸਿੱਖਾਂ ਨੇ ਚੰਦੂ ਲਾਲ ਨੂੰ ਕਾਬੂ ਕਰ ਲਿਆ ਤੇ ਉਸ ਨੂੰ ਬੰਨ੍ਹ ਕੇ ਆਪਣੇ ਡੇਰੇ ਮਜਨੂੰ ਟਿੱਲੇ ਲੈ ਆਏ। ਜਿਸ ਤੋਂ ਬਾਅਦ ਗੁਰੂ ਜੀ ਦਿੱਲੀ ਤੋਂ ਚੱਲ ਕੇ ਅੰਮ੍ਰਿਤਸਰ ਹੁੰਦਿਆਂ ਹੋਇਆਂ ਲਾਹੌਰ ਵਿਖੇ ਪਹੁੰਚ ਗਏ, ਜਿੱਥੇ ਸੰਗਤਾਂ ਦੁਆਰਾ ਗੁਰੂ ਜੀ ਦਾ ਬਹੁਤ ਸੋਹਣੇ ਤਰੀਕੇ ਨਾਲ ਸਵਾਗਤ ਕੀਤਾ ਗਿਆ ਤੇ ਕੁਝ ਸਿਆਣੇ ਸਿੱਖਾਂ ਨੇ ਗੁਰੂ ਜੀ ਅੱਗੇ ਅਰਜ਼ ਕੀਤੀ ਕਿ ਦੀਵਾਨ ਚੰਦੂ ਲਾਲ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ। ਚੰਦੂ ਲਾਲ ਦੀ ਹਾਲਤ ਬੜੀ ਜ਼ਿਆਦਾ ਮਾੜੀ ਹੋ ਚੁੱਕੀ ਸੀ, ਕਿਉਂਕਿ ਚੰਦੂ ਲਾਲ ਨੂੰ ਲੋਕਾਂ ਵੱਲੋਂ ਬਹੁਤ ਤਸੀਹੇ ਦਿੱਤੇ ਗਏ ਸਨ। ਸਾਰੇ ਨਗਰ ਦੇ ਲੋਕ ਉਸ ਨੂੰ ਫਿਟਕਾਰਾ ਪਾਉਂਦੇ ਸਨ ਤੇ ਜਿੱਧਰ ਵੀ ਜਾਂਦਾ ਉੱਧਰ ਹੀ ਕੁੱਟਮਾਰ ਹੁੰਦੀ ਸੀ। ਫਿਰ ਕੁਦਰਤ ਦਾ ਭਾਣਾ ਵਰਤਿਆ ਕਿ ਚੰਦੂ ਲਾਲ ਡਿੱਗਦਾ ਢਹਿੰਦਾ ਉਸ ਜਗ੍ਹਾ ਤੇ ਪਹੁੰਚ ਗਿਆ ਜਿੱਥੇ ਚੰਦੂ ਲਾਲ ਨੇ ਗੁਰੂ ਜੀ ਉੱਪਰ ਗਰਮ-ਗਰਮ ਰੇਤ ਪਵਾਈ ਸੀ। ਤਾਂ ਗੁਰੂ ਜੀ ਉੱਪਰ ਰੇਤ ਪਵਾਉਣ ਵਾਲੇ ਉਸ ਭੱਠੀ ਦੇ ਭਠਿਆਰੇ ਨੇ ਜਦੋਂ ਚੰਦੂ ਲਾਲ ਦੇਖਿਆ ਤਾਂ ਦੇਖਦਿਆਂ ਸਾਰ ਹੀ ਭਠਿਆਰਾ ਕ੍ਰੋਧ ਵਿੱਚ ਆ ਗਿਆ ਤੇ ਉਸ ਵੇਲੇ ਉਸ ਦੇ ਹੱਥ ਵਿੱਚ ਗਰਮ-ਗਰਮ ਕੜਛਾ ਸੀ, ਜਿਸ ਨਾਲ ਉਸਨੇ ਚੰਦੂ ਲਾਲ ਨੂੰ ਕੁੱਟ-ਕੁੱਟ ਕੇ ਜਾਨੋਂ ਮਾਰ ਦਿੱਤਾ। ਗੁਰੂ ਪਿਆਰਿਓ, ਕਿਰਪਾ ਕਰਕੇ ਇਸ ਵੀਡੀਓ ਨੂੰ ਲਾਈਕ ਕਰੋ, ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ।
ਸਤਨਾਮ ਸ਼੍ਰੀ ਵਾਹਿਗੁਰੂ।